ਸਤਿ ਸ਼੍ਰੀ ਅਕਾਲ ਜੀ ਪੰਜਾਬੀ ਵੀਰੋ। Calgary ਵਾਲਿਆਂ ਲਈ ਅੱਜ ਬੜਾ ਇਤਿਹਾਸਕ ਦਿਨ ਆ ਤੇ ਆਪਾਂ ਉਹਦੇ ਨਾਲ ਹੀ ਬਲੌਗ ਦੀ ਸ਼ੁਰੂਆਤ ਕਰਦੇ ਹਾਂ, ਕਿਉਂਕਿ ਅੱਜ ਦਾ ਜਿਹੜਾ ਬਲੌਗ ਆ ਉਹ ਆਪਾਂ ਦਿਖਾ ਰਹੇ ਹਾਂ ਵੀ ਪੰਜਾਬੀਆਂ ਦੀ ਕਿੰਨੀ ਟੌਰ ਆ ਪ੍ਰਦੇਸ਼ਾਂ ਦੇ ਵਿੱਚ। ਤੁਸੀਂ ਦੇਖੋ, ਇੱਥੇ Calgary ਦੇ ਵਿੱਚ ਟੂਰਨਾਮੈਂਟ ਹੋ ਰਹੇ ਆ, ਹਾਕੀ ਦੇ ਟੂਰਨਾਮੈਂਟ, ਤਾਸ਼ ਦੇ, ਰੱਸਾਕਸੀ ਦੇ, ਤੇ ਬੜਾ ਵਧੀਆ ਜਿਹੜਾ ਟੂਰਨਾਮੈਂਟ ਆ ਤੇ ਇੱਥੋਂ ਦੀਆਂ ਕਲੱਬਾਂ ਜਿਹੜੀਆਂ ਫੈਡਰੇਸ਼ਨਾਂ ਉਹ ਕਰਵਾ ਰਹੀਆਂ ਏ। ਨਵੇਂ ਨਵੇਂ ਮੁੰਡਿਆਂ ਨੂੰ ਓਪਰਚੁਨਿਟੀਜ਼ ਮਿਲਦੀ ਆ ਉਹਦੇ ਸਕਿੱਲ ਦਿਖਾਉਣ ਦੀ ਗੇਮਾਂ ਦੇ ਵਿੱਚ, ਤੇ ਬੜੇ ਵਧੀਆ ਉਚੇਚੇ ਪ੍ਰਬੰਧ ਆ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ। ਤੇ ਕਿੱਦਾਂ ਪੰਜਾਬੀਆਂ ਦੀਆਂ ਟੌਰਾਂ ਤੇ ਕਿੱਦਾਂ ਦੇ ਟੂਰਨਾਮੈਂਟ ਦੇ ਵਿਊਜ਼ ਆ, ਕਿੱਦਾਂ ਦਰਸ਼ਕ ਆਨੰਦ ਮਾਣ ਰਹੇ ਆ, ਚੀਕਾਂ ਉੱਠ ਰਹੀਆਂ, ਤੇ ਤੁਹਾਨੂੰ ਆਪਾਂ ਸਾਰਾ ਜਿਹੜਾ ਟੂਰਨਾਮੈਂਟ ਆ ਉਹਦੀਆਂ ਝਾਕੀਆਂ ਦਿਖਾਵਾਂਗੇ। ਇਸੇ ਤਰ੍ਹਾਂ ਨਵੀਆਂ ਨਵੀਆਂ ਆਪਣੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Canada ਦੀ ਹਰ ਐਕਟੀਵਿਟੀਜ਼, ਪੰਜਾਬੀਆਂ ਦੀ ਨਵੀਆਂ ਨਵੀਆਂ ਥਾਵਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਆਜੋ ਬਲੌਗ ਦੀ ਕਰਦੇ ਹਾਂ ਸ਼ੁਰੂਆਤ ਤੇ ਦਿਖਾਉਂਦੇ ਤੁਹਾਨੂੰ ਟੂਰਨਾਮੈਂਟ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਜਿਹੜੇ ਟੂਰਨਾਮੈਂਟਸ ਹੋ ਰਹੇ ਆ, ਮੈਂ ਪਿਛਲੀ ਵਾਰੀ ਵੀ ਲਾਸਟ ਟਾਈਮ ਵੀ ਦੇਖਿਆ ਸੀ, ਬੜੇ ਵਧੀਆ ਪ੍ਰਬੰਧ ਹੁੰਦੇ ਆ। ਤੇ ਜਿਹੜੇ ਤਾਸ਼ ਦੇ ਟੂਰਨਾਮੈਂਟ ਹੋ ਰਹੇ ਆ, ਕੀ ਇਹਦੇ ਬਾਰੇ ਦੱਸੋਗੇ, ਕਿੰਨੇ ਸਮੇਂ ਤੋਂ ਹੋ ਰਹੇ ਆ ਤੇ ਇਹਦਾ ਕੀ ਪ੍ਰਬੰਧ, ਕਿਵੇਂ ਫਿਰ ਤੁਸੀਂ ਮੈਨੇਜਮੈਂਟ ਸਾਂਭਦੀ ਆ?
ਇਹ ਪਿਛਲੇ ਕੋਈ 8-10 ਸਾਲ ਤੋਂ ਚੱਲੀ ਜਾ ਰਹੇ ਆ ਜੀ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਰੱਬ ਵੱਲੋਂ ਜਿਵੇਂ ਸਾਰੇ, ਚਾਹੇ ਹਾਕੀ ਦੇ ਆ, ਚਾਹੇ ਫੁੱਟਬਾਲ ਦੇ ਆ, ਵਾਲੀਬਾਲ ਦੇ ਆ, ਕਬੱਡੀ ਦੇ ਆ, ਕ੍ਰਿਕਟ ਦੇ ਆ, ਉਹ ਸਾਰੇ ਮੈਨੂੰ ਹੀ ਸੱਦ ਲੈਂਦੇ ਵੀ ਮੈਚ ਕਰਾਉਣਾ ਹੈਗੇ ਆ।
ਹਾਂਜੀ ਹਾਂਜੀ। ਜੀ। ਵਾਹ ਜੀ ਵਾਹ।
ਤੇ ਅੱਜ ਦਾ ਜਿਹੜਾ ਟੂਰਨਾਮੈਂਟ ਸੀਗਾ, ਇਹਦੇ ਵਿੱਚ ਸਾਡੇ ਕੋਲੇ 20 ਟੀਮਾਂ ਆਈਆਂ ਸੀ, ਕਿਉਂਕਿ ਉਹਦੇ ਵਿੱਚੋਂ ਪੁੱਛ ਲਿਆ ਸੀ ਉਹਨਾਂ ਤੋਂ ਵੀ 22 ਪਹਿਲਾਂ ਕੱਢਣੀਆਂ ਜਾਂ ਬਾਅਦ 'ਚ।
ਹਾਂ, ਮੈਂ ਅਕਸਰ ਹੀ ਤੁਹਾਨੂੰ ਦੇਖਦਾ ਰਿਹਾ। ਹਾਂਜੀ ਹਾਂਜੀ ਹਾਂਜੀ। ਜੀ।
ਅਸੀਂ ਪਹਿਲਾਂ 22 ਕੱਢ ਕੇ ਕੱਲ੍ਹ ਤੇ 16 ਟੀਮਾਂ ਲਿਆਂਦੀਆਂ ਸੀ।
ਹਾਂਜੀ ਹਾਂਜੀ।
ਤੇ ਇਹਨਾਂ 16 ਦੇ ਵਿੱਚ ਜਾਣੀ ਅਸੀਂ ਉਹਨਾਂ ਤੋਂ, ਜਿਹੜੇ ਪ੍ਰਬੰਧਕ ਤੋਂ ਪੁੱਛ ਲਿਆ ਸੀਗਾ ਵੀ ਸਾਨੂੰ ਲਿਖ ਕੇ ਦੇ ਦਿਓ ਨਾਮ ਕੀ ਆ, ਉਹਨਾਂ ਨੇ ਸਾਨੂੰ ਲਿਖ ਕੇ ਦੇ ਤੇ ਅਸੀਂ ਇਹਨਾਂ ਨੂੰ ਦੱਸ ਦਿੱਤੇ।
ਜੀ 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 ਜੀ।
ਸਮਝ ਗਏ। ਬਾਕੀ ਇਹਦੇ ਵਿੱਚ ਜਿੰਨੇ ਵੀ ਉਹ ਰੂਲ ਆ, ਅਸੀਂ ਸਾਰੇ ਉਹ ਲਿਖ ਕੇ ਸਾਰਿਆਂ ਨੂੰ ਪੜ੍ਹ ਕੇ ਸੁਣਾਈਦੇ ਆ, ਤਾਂ ਕਿ ਬੜੇ ਸਹੀ ਤਰੀਕੇ ਦੇ ਨਾਲ ਇਹ ਗੇਮਾਂ ਚੱਲੀਆਂ ਰਹਿਣ, ਕੋਈ ਰੌਲਾ ਨਾ ਪਵੇ ਤੇ ਜਿੱਤ ਹਾਰ ਦਾ ਵਿੱਚ ਕੋਈ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ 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 ਜੀ।
ਦੂਸਰਾ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਹੈਗਾ ਕਿ ਕਈ ਬੰਦੇ ਸੋਚਦੇ ਕਿ ਤਾਸ਼ ਖੇਡਣਾ ਇਹ ਬੜੀ ਭੈੜੀ ਆਦਤ ਆ, ਪਰ ਇਹ ਜਿਹੜੀ ਤਾਸ਼ ਆ, ਜੇ ਤੁਸੀਂ ਪੋਜ਼ੀਟਿਵ ਤਰੀਕੇ ਨਾਲ ਦੇਖੋਗੇ ਤੇ ਇਹ ਬੁੜਿਆਂ ਨੂੰ ਦੋ ਬਿਮਾਰੀਆਂ ਤੋਂ ਬਚਾਉਂਦੀ ਹੈ, ਇੱਕ ਅਲਜ਼ਾਈਮਰ ਤੋਂ ਤੇ ਇੱਕ ਡਿਮੈਂਸ਼ੀਆ ਤੋਂ।
ਹਾਂਜੀ। ਹਾਂਜੀ ਹਾਂਜੀ। ਜੀ।
ਕਾਰਨ ਹੈ ਕਿ ਇਹਨਾਂ ਨੂੰ ਮਾਈਂਡ ਦੀ ਐਕਸਰਸਾਈਜ਼ ਇੰਨੀ ਹੁੰਦੀ ਆ, ਆਪਦੇ ਪੱਤੇ ਹੀ ਨਹੀਂ ਬਲਕਿ ਵਿਰੋਧੀ ਧਿਰ ਦੇ ਪੱਤੇ ਵੀ ਯਾਦ ਰੱਖਣੇ ਪੈਂਦੇ ਹੈਗੇ ਆ।
ਜੀ। ਹਾਂਜੀ ਹਾਂਜੀ। ਨਹੀਂ, ਉਹ ਤਾਂ ਹਰ ਇੱਕ ਚੀਜ਼ ਨੂੰ ਤੁਹਾਡੇ 'ਤੇ ਡਿਪੈਂਡ ਕਰਦਾ ਨਾ ਵੀ ਤੁਸੀਂ ਉਹਨੂੰ ਕਿੱਦਾਂ ਲੈਂਦੇ ਹੋ।
ਹਾਂ ਹਾਂ, ਨਹੀਂ ਉਸ ਤਰ੍ਹਾਂ ਫਿਰ ਉਸ ਹਿਸਾਬ ਨਾਲ ਜਾਣੀ ਕਿ ਇਹ ਕੋਈ ਏਡੀ ਬੁਰੀ ਚੀਜ਼ ਨਹੀਂ ਹੈ ਜਿਵੇਂ ਆਮ ਸੋਚਦੇ ਵੀ ਇਹ ਪਤਾ ਨਹੀਂ ਤਾਸ਼ ਖੇਡਦੇ ਹੈਗੇ।
ਹਾਂਜੀ ਹਾਂਜੀ। ਜੀ। ਬਾਕੀ ਬਾਕੀ ਥੋੜ੍ਹਾ ਜਿਹਾ ਪ੍ਰਬੰਧਾਂ ਬਾਰੇ ਦੱਸ ਦਿਓ ਵੀ ਬੜੇ ਵਧੀਆ ਪ੍ਰਬੰਧ ਆ, ਪੰਜਾਬ ਵਾਂਗੂ ਲੰਗਰ ਵੀ ਪੂਰੇ ਵਧੀਆ।
ਹਾਂ, ਲੰਗਰ ਤਾਂ ਇੱਥੇ ਜੀ ਦੇਖੋ ਜਿਹੜੇ ਆਰਗੇਨਾਈਜ਼ਰ ਵਾਲੇ ਹੈਗੇ ਉਹ ਕਰਦੇ ਹੈਗੇ ਆ, ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈਗਾ।
ਜੀ ਜੀ ਜੀ।
ਬਾਕੀ ਇੱਥੇ ਸੋਹਣਾ ਪਬਲਿਕ ਐਡਰੈਸ ਸਿਸਟਮ ਆ।
ਜੀ।
ਹਾਕੀ ਤੋਂ ਇਲਾਵਾ ਜਿਵੇਂ ਰੱਸਾਕਸ਼ੀ ਦੀਆਂ ਹੁੰਦੀਆਂ, ਹੋਰ ਵੀ ਜਾਣੀ ਕਿ ਇੱਥੇ ਨੇ ਮਨੋਰੰਜਨ ਵਾਸਤੇ ਕੀਤਾ ਗਿਆ ਹੈਗਾ ਅਤੇ ਲੋਕਾਂ ਦੇ ਜੀਵਨ ਦੇ ਵਿੱਚ ਇਹਦਾ ਚੰਗਾ ਪ੍ਰਭਾਵ ਪੈਂਦਾ ਹੈ।
ਹਾਂਜੀ ਹਾਂਜੀ ਵੈਰੀ ਗੁੱਡ ਜੀ।
ਆਮ ਇੱਥੇ Canada ਦੀ ਲਾਈਫ 'ਚ ਬੰਦੇ ਘਰੇ ਬੈਠੇ ਬੋਰ ਹੁੰਦੇ ਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਸ਼ਿਕਾਰ ਹੁੰਦੇ, ਇੱਥੇ ਆ ਕੇ ਭੁੱਲ ਜਾਂਦੇ ਆ ਔਰ ਇੱਕ ਦੂਜੇ ਨੂੰ ਮਿਲਣ ਦਾ ਮੌਕਾ ਵੀ ਮਿਲਦਾ ਹੈਗਾ।
ਜੀ ਜੀ ਜੀ
ਸੋ ਇਸ ਹਿਸਾਬ ਨਾਲ ਇਹ ਬਹੁਤ ਵਧੀਆ ਹੈਗੇ ਆ। ਹੁਣ ਅੱਜ ਤੋਂ ਬਾਅਦ 15 ਤਰੀਕ ਨੂੰ ਫੁੱਟਬਾਲ ਦੇ ਮੈਚ ਆ, ਉੱਥੇ ਵੀ ਐਵੇਂ ਟੂਰਨਾਮੈਂਟ ਹੋਊਗਾ। ਉਸ ਤੋਂ ਬਾਅਦ 31 ਮਈ ਅਤੇ 1 ਜੂਨ ਨੂੰ ਹਾਕੀ ਦਾ ਟੂਰਨਾਮੈਂਟ ਆ, ਉਦੋਂ ਵੀ ਇਹ ਹੋਊਗਾ।
ਜੀ।
ਇਸ ਤੋਂ ਇਲਾਵਾ ਅਜੇ 4-5 ਹੋਰ ਟੂਰਨਾਮੈਂਟ ਆ ਜਿਹਦੇ ਵਿੱਚ ਇਹ ਖੇਡੇ ਜਾਣਗੇ ਅਤੇ ਬਹੁਤ ਚੰਗਾ ਜੀ ਹੈ।
ਧੰਨਵਾਦ ਜੀ,
Thank you ਜੀ।
ਧੰਨਵਾਦ। ਲਓ ਵੀ ਅਗਲਾ ਜਿਹੜਾ ਮੈਚ ਆ ਉਹ ਰੱਸਾ ਕਸੀ ਦਾ ਮੈਚ ਆ ਤੇ ਪੂਰੀਆਂ ਪੰਜਾਬੀਆਂ ਦੀਆਂ ਟੌਰਾਂ ਵੇਖੋ ਤੁਸੀਂ, ਪੈਂਦੇ ਗਿੱਧੇ, ਪੂਰੇ ਪੰਜਾਬੀ ਆਪਣੇ ਜੋਰਾਂ ਸ਼ੋਰਾਂ ਤੇ। ਇਹ ਜੈਨਸਨ ਸੈਂਟਰ ਦੇ ਵਿੱਚ ਜਿਹੜਾ ਟੂਰਨਾਮੈਂਟ ਚੱਲ ਰਿਹਾ, ਰੱਸਾ ਕਸੀ ਦਾ ਮੈਚ। ਦੇਖੋ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਣਾ, ਉਹ ਫਰੰਟ ਤੇ ਦੇਖੋ ਤੁਸੀਂ ਅੰਕਲ ਵੱਡੀ ਉਮਰ ਦੇ ਵਿੱਚ, ਉਹ ਵੀ ਰੱਸਾ ਕਸੀ 'ਚ ਹਿੱਸਾ ਲੈ ਰਹੇ ਆ। ਪੂਰੇ ਜੋਰਾਂ ਸ਼ੋਰਾਂ ਤੇ ਦੇਖੋ ਪੰਜਾਬੀਆਂ ਦੀਆਂ ਚੜ੍ਹਾਈਆਂ ਤੇ ਪੂਰਾ ਜੈਨਸਨ ਸੈਂਟਰ ਭਰਿਆ ਪਿਆ ਇਸ ਵਕਤ ਪੰਜਾਬੀਆਂ ਨਾਲ। ਟੂਰਨਾਮੈਂਟ ਚੱਲ ਰਿਹਾ ਜਿਹੜਾ ਕੱਲ੍ਹ ਤੋਂ ਜਿਹੜਾ ਸ਼ੁਰੂ ਹੋਇਆ ਵਾ। ਹਾਕੀ ਦੇ, ਤਾਸ਼ ਦੇ ਤੇ ਵੇਟ ਲਿਫਟਿੰਗ ਦੇ ਮੁਕਾਬਲੇ ਜਿਹੜੇ ਚੱਲ ਰਹੇ ਆ ਤੇ ਬੜਾ ਇੰਟਰਸਟਿੰਗ ਮੁਕਾਬਲਾ ਜਿਹੜਾ ਰੱਸਾ ਕਸੀ ਦਾ। ਦੇਖੋ ਤੁਸੀਂ, 1 2 ਐਂਡ ਫਾਈਨਲ 3। ਲਓ ਜੀ, ਹੋ ਗਿਆ ਸ਼ੁਰੂ। ਚੀਕ, ਪੂਰੀ ਚੀਕ ਉੱਠ ਖੜੀ ਆ ਤੇ ਇਧਰਲੀ ਟੀਮ ਦੇਖੋ ਪੂਰੇ ਜੋਰਾਂ ਸ਼ੋਰਾਂ ਦੇ ਨਾਲ। ਲਓ ਜੀ, ਜਿਹੜੀ ਆਹ ਟੀਮ ਉਹ ਵਿਨ ਕਰ ਗਈ ਆ। ਆਹ ਟੀਮ ਜਿਹੜੀ ਆ ਵਿਨ ਕਰ ਗਈ ਆ ਜਿਹੜੀ ਸੱਜੇ ਪਾਸੇ ਸੀ ਆਪਣੇ। ਬੜਾ ਵਧੀਆ ਮੁਕਾਬਲਾ ਸੀ, ਪਰ ਬੜਾ ਘੱਟ ਟਾਈਮ ਦੇ ਵਿੱਚ ਹੀ ਜਿਹੜਾ ਸਮਾਪਤ ਹੋ ਗਿਆ। 10 ਸਕਿੰਟ ਦੇ ਵਿੱਚ ਜਿਹੜਾ ਮੈਚ ਫਿਨਿਸ਼ ਹੋ ਗਿਆ ਰੱਸਾ ਕਸੀ ਦਾ ਤੇ ਰਾਈਟ ਵਾਲੀ ਟੀਮ ਜਿਹੜੀ ਜਿੱਤ ਗਈ ਆ। ਅਗਲਾ ਮੈਚ ਆਪਾਂ ਆਨੰਦ ਮਾਣਦੇ ਹਾਂ। ਲਓ ਜੀ, ਉੱਧਰ ਹੁਣ ਦੂਜੇ ਨੰਬਰ ਲਈ, ਪਹਿਲੇ ਨੰਬਰ ਦਾ ਤਾਂ ਫਾਈਨਲ ਮੈਚ ਜਿਹੜਾ ਹੋ ਚੁੱਕਿਆ, ਹੁਣ ਦੂਜੇ ਨੰਬਰ ਲਈ ਜਿਹੜਾ ਰੱਸਾਕਸੀ ਦਾ ਮੁਕਾਬਲਾ ਉਹ ਹੋਣ ਜਾ ਰਿਹਾ ਏ। ਪੂਰਾ ਜਿਹੜਾ ਗਹਿਮਾ ਗਹਿਮੀ ਦਾ ਮਾਹੌਲ ਆ, ਪੂਰੀਆਂ ਚੀਕਾਂ ਉੱਠ ਰਹੀਆਂ ਤੇ ਦਰਸ਼ਕ ਪੂਰਾ ਆਨੰਦ ਮਾਣ ਰਹੇ ਆ। ਬੈਠਣ ਦੇ ਪ੍ਰਬੰਧ, ਲੰਗਰ ਦੇ ਪ੍ਰਬੰਧ, ਚਾਹ ਦੇ ਪ੍ਰਬੰਧ ਤੇ ਇੱਥੋਂ ਦੇ ਜਿਹੜੇ MP ਸਾਹਿਬਾਨ ਆ ਉਹ ਵੀ ਪਹੁੰਚੇ ਹੋਏ ਉਚੇਚੇ ਤੌਰ 'ਤੇ। ਗੱਲ ਕਰਨ ਦਾ ਮੌਕਾ ਮਿਲਿਆ ਤਾਂ ਜ਼ਰੂਰ ਕਰਾਂਗੇ, ਬਟ ਫਿਲਹਾਲ ਉਹ ਬਿਜ਼ੀ ਨੇ ਤੇ ਇਨਾਮ ਵੰਡ ਸਮਾਰੋਹ ਹੋਊਗਾ। ਪੂਰਾ ਜਿਹੜਾ ਦਰਸ਼ਕਾਂ ਦਾ ਪ੍ਰਬੰਧ ਦਰਸ਼ਕਾਂ ਲਈ ਪੂਰੇ ਪ੍ਰਬੰਧ ਆ। ਲਓ ਜੀ, ਜਿਹੜਾ ਸੀਫ ਦਾ ਫਾਈਨਲ ਮੁਕਾਬਲਾ ਉਹ ਸ਼ੁਰੂ ਹੋ ਚੁੱਕਿਆ ਵਾ ਤੇ ਦੂਜੇ ਪਾਸੇ ਗਰਾਊਂਡ ਦੇ ਵਿੱਚ ਜਿਹੜਾ ਹਾਕੀ ਦਾ ਟੂਰਨਾਮੈਂਟ ਉਹ ਸਮਾਪਤ ਹੋ ਚੁੱਕਿਆ ਵਾ। ਉਹ ਜਿਹੜੀ ਵਾਰੀਅਰਸ ਦੀ ਟੀਮ ਆ ਉਹ ਸੈਕਿੰਡ ਨੰਬਰ ਆਈ ਆ ਤੇ ਫਸਟ ਜਿਹੜੀ BC ਦੀ ਟੀਮ ਜਿਹੜੀ ਲਾਇਨਸ Canada ਉਹ ਆਈ ਆ ਤੇ ਸਾਹਮਣੇ ਉਹਨਾਂ ਨੂੰ ਉਹਨਾਂ ਦਾ ਇਨਾਮ ਵੰਡ ਸਮਾਰੋਹ ਹੋ ਰਿਹਾ ਵਾ। ਤੇ ਉਹ ਪਹਿਲੇ ਪੋਰਸ਼ਨ ਦੇ ਵਿੱਚ ਜਿੱਥੇ ਲਾਈਟਸ ਔਨ ਆ, ਉੱਥੇ ਆਪਾਂ ਤੁਹਾਨੂੰ ਦਿਖਾਇਆ ਸੀਗਾ ਵੇਟ ਲਿਫਟਿੰਗ ਦੇ ਮੁਕਾਬਲੇ ਚੱਲਦੇ, ਉੱਥੇ ਵੱਖ-ਵੱਖ ਦੇਸ਼ਾਂ ਤੋਂ ਟੀਮਾਂ ਆਈਆਂ ਹੋਈਆਂ। ਉਹ ਜਿਹੜਾ ਨੈਸ਼ਨਲ ਪੱਧਰ ਦਾ ਟੂਰਨਾਮੈਂਟ ਆ ਵੇਟ ਲਿਫਟਿੰਗ ਦਾ ਉਹ ਹੋ ਰਿਹਾ ਵਾ। ਉਹ ਸਾਹਮਣੇ ਝੰਡੇ ਜਿਹੜੇ ਜਿਹੜੇ ਦੇਸ਼ਾਂ ਤੋਂ ਉੱਥੇ ਪਲੇਅਰਸ ਪਹੁੰਚੇ ਹੋਏ ਆ ਤੇ ਇੱਧਰ ਹਾਕੀ ਦਾ ਜਿਹੜਾ ਟੂਰਨਾਮੈਂਟ ਸਮਾਪਤ ਹੋਇਆ ਉਹਦਾ ਇਨਾਮ ਵੰਡ ਸਮਾਰੋਹ ਹੋ ਰਿਹਾ ਵਾ ਤੇ ਖਿਡਾਰੀਆਂ ਨੂੰ ਵਾਜਿਬ ਇਨਾਮ ਦਿੱਤੇ ਜਾ ਰਹੇ ਆ, ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਏ। ਬੜਾ ਵਧੀਆ ਜਿਹੜਾ ਟੂਰਨਾਮੈਂਟ ਹੋ ਨਿਬੜਿਆ ਇਹ ਤੇ ਇੱਥੋਂ ਦੇ MP ਸਾਹਿਬਾਨ ਜਿਹੜੇ ਰਾਜਨੀਤਿਕ ਲੀਡਰ ਆ ਉਹ ਵੀ ਪਹੁੰਚੇ ਸੀ ਤੇ ਜੋਰਾਂ ਸ਼ੋਰਾਂ ਨਾਲ ਟੂਰਨਾਮੈਂਟ ਦਾ ਆਗਾਜ਼ ਹੋਇਆ ਤੇ ਜੋਰਾਂ ਸ਼ੋਰਾਂ ਨਾਲ ਇਹਦੀ ਸਮਾਪਤੀ ਹੋ ਰਹੀ ਆ ਤੇ ਦਰਸ਼ਕ ਆ ਜਿਹੜੇ ਆਨੰਦ ਮਾਣ ਰਹੇ ਆ। ਤੇ ਇੱਧਰ ਜਿਹੜਾ ਸੀਪ ਦੇ ਟੂਰਨਾਮੈਂਟ ਵੀ ਬਸ ਫਾਈਨਲ ਮੁਕਾਬਲੇ, ਇੱਧਰ ਫਾਈਨਲ ਜਿਹੜਾ ਮੈਚ ਆ ਸੀਫ ਦਾ ਉਹ ਹੋ ਰਿਹਾ ਵਾ, ਬਿਲਕੁਲ ਪਿੰਡਾਂ ਵਰਗੀ ਰੌਣਕ। ਤੇ ਉੱਧਰ ਸਨਮਾਨ ਜਿਹੜਾ ਹੋ ਚੁੱਕਿਆ ਹੈ ਖਿਡਾਰੀਆਂ ਦਾ। ਇਸੇ ਨਾਲ ਹੀ ਆਪਾਂ ਜਿਹੜਾ ਦੇਖਦੇ ਹਾਂ ਵੀ ਸੀਪ ਦਾ ਕੌਣ ਟੂਰਨਾਮੈਂਟ ਜਿੱਤਦਾ ਵਾ ਤੇ ਉਹਦਾ ਵੀ ਤੁਹਾਨੂੰ ਦਿਖਾਵਾਂਗੇ। ਲੈ ਵੀ ਗਗਨ ਸਾਡਾ ਜਿੱਤ ਗਿਆ ਵਾ ਤਾਂ ਇਹਦਾ ਟੂਰਨਾਮੈਂਟ ਸੈਮੀਫਾਈਨਲ 'ਚ ਜਾ ਚੁੱਕਿਆ ਵਾ।
ਸੈਮੀ ਫਾਈਨਲ ਚ ਪਹੁੰਚ ਗਏ ਬਾਈ।
ਕਿਵੇਂ ਗਗਨ, ਫਿਰ ਫਾਈਨਲ ਜਿੱਤਣਾ?
ਹੁਣ ਦੇਖਦੇ ਆ ਬਾਈ ਕੀ ਬਣਦਾ।
ਬਾਈ ਸਾਡਾ ਧੰਮਾ ਨਾਲ, ਧੰਮਾ ਬਾਈ ਨਾਲ ਆ ਤੇ ਐਪ ਸਪੋਰਟ ਤੋਂ ਸਪੈਸ਼ਲ ਟੂਰਨਾਮੈਂਟ ਦਾ ਆਨੰਦ ਲੈਣ ਆਇਆ ਬਾਈ ਸਾਡਾ ਤੇ 3 ਮੈਚ ਜਿੱਤ ਚੁੱਕੇ ਬਾਈ ਹੁਣੀ ਤੇ ਸੈਮੀ ਫਾਈਨਲ 'ਚ ਪਹੁੰਚ ਚੁੱਕੀ ਤਾਜ ਦੀ ਟੀਮ ਇਹਨਾਂ ਦੀ।
ਧੰਮਾ ਨਾਲ ਆ ਬਾਈ। ਹਾਂ, ਇਹ ਐਪ ਸਪੋਰਟ ਤੋਂ ਆਇਆ ਬਾਈ ਸਪੈਸ਼ਲ Calgary ਖੇਡਣਾ ਸੈਮੀ ਫਾਈਨਲ ਮੈਚ ਆ।
ਤੇ ਇੱਧਰ ਜਿਹੜੇ ਮੁਕਾਬਲੇ ਆ ਵੇਟ ਲਿਫਟਿੰਗ ਦੇ ਆ,
ਵਾਹਿਗੁਰੂ ਦੇ ਸਿਰ ਤੇ ਆ ਬਾਈ ਕੀ ਬਣਦਾ। ਇੱਧਰ ਵੇਟ ਲਿਫਟਿੰਗ ਚੱਲ ਰਹੀ ਆ,
ਵੇਟ ਲਿਫਟਿੰਗ ਚੱਲ ਰਹੀ ਆ, ਦੇਖ ਸਕਦੇ ਸਾਹਮਣੇ ਤੁਸੀਂ
ਪੂਰੇ ਉੱਚ ਪੱਧਰ ਤੇ ਚੱਲ ਰਹੀ ਆ। ਸਕਰੀਨਾਂ ਸਕਰੂਨਾਂ ਹਨਾ ਸਾਰਾ ਕੁਝ ਲਾਇਆ ਪਿਆ, ਲਾਈਵ ਚੱਲ ਰਹੀ ਆ ਮਤਲਬ ਹਨਾ।
ਥੱਲੇ ਜਿਹੜੀ ਯੈਸ ਜਿਹੜੇ ਇਹਨਾਂ ਨੂੰ ਆਰਗੇਨਾਈਜ਼ ਕਰਦੇ ਆ ਜਾਂ ਸਪਾਂਸਰ ਕਰਦੇ ਆ ਜਿਹੜੀਆਂ ਕੰਪਨੀਜ਼, ਤੇ ਥੱਲੇ ਇਹਨਾਂ ਦੇ ਲੋਗੋਜ਼, ਟੀ-ਸ਼ਰਟਾਂ ਸਾਰਾ ਕੁਛ ਅਵੇਲੇਬਲ ਆ। ਤੇ ਇਹਦੇ 'ਚ ਪੰਜਾਬੀ ਘੱਟ ਪਾਰਟੀਸਪੇਟ ਕਰਦੇ ਆ, ਜ਼ਿਆਦਾ ਗੋਰੇ ਆ, ਇੰਗਲਿਸ਼ ਪੀਪਲ ਹੀ ਆ। ਤੇ ਸਾਹਮਣੇ ਉਹ ਉਧਰ ਪ੍ਰੈਕਟਿਸ ਹੋ ਰਹੀ ਹੈ ਪਿਛਲੇ ਪਾਸੇ ਬੈਕ ਐਂਡ 'ਤੇ, ਤੇ ਸਾਹਮਣੇ ਮੈਨੇਜਮੈਂਟ ਜਿਹੜੀ ਉਹਨਾਂ ਦੀ ਆਰਗੇਨਾਈਜ਼ ਕਰ ਰਹੇ ਆ ਜਾਂ ਜਿਹੜੇ ਰਿਜ਼ਲਟ ਦੇ ਦੇਣਗੇ, ਉਹ ਸਾਹਮਣੇ ਸਾਰੇ ਦਰਸ਼ਕ ਆਨੰਦ ਮਾਣ ਰਹੇ ਆ ਇਸ ਵਕਤ। ਤੇ ਵੱਖ-ਵੱਖ ਦੇਸ਼ਾਂ ਤੋਂ ਇੱਥੇ ਪਾਰਟੀਸਪੇਟ ਕਰਦੇ ਆ, ਸਾਰਿਆਂ ਦੇਸ਼ਾਂ ਦੇ ਤਕਰੀਬਨ ਤਕਰੀਬਨ ਝੰਡੇ ਲੱਗੇ ਹੋਏ ਆ ਤੇ ਦਰਸ਼ਕ ਆਨੰਦ ਮਾਣ ਰਹੇ ਆ। ਇੱਧਰ ਵੇਟ ਲਿਫਟਿੰਗ ਆ, ਉੱਧਰ ਹਾਕੀ ਦਾ ਫਾਈਨਲ ਮੈਚ ਚੱਲ ਰਿਹਾ, ਉੱਪਰ ਤਾਸ਼ ਦੇ ਟੂਰਨਾਮੈਂਟ ਆ। ਬਾਲਕੋਨੀਆਂ ਦੇ ਵਿੱਚ ਉੱਪਰੋਂ ਦਰਸ਼ਕ ਆਨੰਦ ਮਾਣ ਰਹੇ ਆ। ਪੂਰੇ ਵੱਡੇ ਪੱਧਰ ਤੇ ਜਿਹੜੇ ਟੂਰਨਾਮੈਂਟਸ ਆ ਇੱਥੇ ਅਲਬਰਟਾ ਸਟੇਟ Canada ਦੇ ਵਿੱਚ ਹੁੰਦੇ ਆ। ਚਲੋ ਹਾਕੀ ਦੇ ਮੈਚ ਦਾ ਵੀ ਆਨੰਦ ਮਾਣਦੇ ਆ, ਕਿਉਂਕਿ ਜਿਹੜੇ ਸਾਹਮਣੇ ਹਾਕੀ ਦੇ ਮੈਚ ਚੱਲ ਰਹੇ ਆ, BC ਦੀ ਟੀਮ ਹੈ ਇੱਕ ਤੇ ਇੱਕ ਅਲਬਰਟਾ ਦੀ ਹੈ। ਜਿਹੜੀ BC ਦੀ ਟੀਮ ਆ ਉਹ 2 ਸਕੋਰ ਅੱਗੇ ਚੱਲ ਰਹੇ ਆ, 2 ਗੋਲ ਉਹਨਾਂ ਨੇ ਕਰ ਦਿੱਤੇ ਆ। ਦੇਖਦੇ ਆ, ਉਹਨਾਂ ਦਾ ਵੀ ਆਨੰਦ ਮਾਣਦੇ ਆ। ਤੇ ਇੱਧਰ ਵੇਟ ਲਿਫਟਿੰਗ ਦੇ ਜਿਹੜੇ ਮੁਕਾਬਲੇ ਆ ਬੜੇ ਵੱਡੇ ਪੱਧਰ 'ਤੇ ਹੋ ਰਹੇ ਆ। ਪੰਜਾਬੀ ਵੀ ਵਿੱਚ ਆਪਣੇ ਪਾਰਟੀਸਪੇਟ ਕਰਦੇ ਆ, ਬਹੁਤ ਘੱਟ, ਜ਼ਿਆਦਾਤਰ ਆਪਣੇ ਜਿਹੜੇ ਇੱਥੇ ਇਹਨਾਂ 'ਚ ਇੰਗਲਿਸ਼ ਪੀਪਲ ਹੀ ਆ ਜਾਂ ਹੋਰ ਜਿਹੜੇ ਸਟੇਟਾਂ ਤੋਂ ਆ। ਤੇ ਆ ਜਾਓ, ਆਨੰਦ ਮਾਣਦੇ ਆ ਟੂਰਨਾਮੈਂਟ ਦਾ ਅੱਗੇ ਵੀ। ਲਓ ਵੀ ਮਿੱਤਰੋ, ਜਿਹੜਾ ਅਗਲਾ ਮੈਚ ਆ ਹੁਣ ਉਹ ਹਾਕੀ ਦਾ ਜਿਹੜਾ ਫਾਈਨਲ ਮੈਚ ਹੋਣ ਜਾ ਰਿਹਾ ਵਾ ਤੇ ਟੀਮਾਂ ਗਰਾਊਂਡ 'ਚ ਪਹੁੰਚ ਚੁੱਕੀਆਂ ਹੈ। ਜਿੱਦਾਂ ਆਪਣੇ ਇੰਡੀਆ ਵੀ ਇੰਤਜ਼ਾਰ ਹੁੰਦਾ ਫਾਈਨਲ ਮੈਚ ਦਾ ਤੇ ਦਰਸ਼ਕਾਂ ਨੂੰ ਪੂਰਾ ਇੰਤਜ਼ਾਰ ਆ ਫਾਈਨਲ ਮੈਚ ਦਾ। ਦੋਨੇ ਟੀਮਾਂ ਬੜੀਆਂ ਤਕੜੀਆਂ, ਇੱਕ ਵਾਰੀਅਰਸ ਤੇ ਉਧਰਲੇ ਪਾਸੇ ਲਾਇਨਸ। ਉਹ ਗ੍ਰੀਨ ਜਰਸੀਆਂ ਦੇ ਵਿੱਚ ਜਿਹੜੀ ਆ ਖੱਬੇ ਹੱਥ ਆਪਣੇ ਉਹ ਲਾਇਨਸ ਦੀ ਟੀਮ ਆ, ਲਾਇਨਸ Canada, ਇੱਧਰ ਵਾਰੀਅਰਸ Canada. ਦੋਨਾਂ ਟੀਮਾਂ 'ਚ ਆਪਣੇ ਪੰਜਾਬੀ ਮੁੰਡੇ ਆ, ਪੰਜਾਬੀਆਂ ਦੀਆਂ ਟੀਮਾਂ। ਬੜੇ ਵੱਡੇ ਪੱਧਰ 'ਤੇ Canada 'ਚ ਹਾਕੀ ਦੇ ਟੂਰਨਾਮੈਂਟਸ ਹੁੰਦੇ ਆ। ਤੇ ਇਹਨਾਂ ਦੇ ਵਿੱਚੋਂ ਉਹ ਜਿਹੜਾ ਮੁੰਡਾ ਤੁਸੀਂ ਦੇਖ ਰਹੇ ਹੋ ਮਿਡਲ ਦੇ ਵਿੱਚ, ਇਹ ਪੰਜਾਬ ਜਿਹੜਾ ਆਪਣੀ ਇੰਡੀਆ ਦੀ ਹਾਕੀ ਟੀਮ ਆ ਉਹਦੇ 'ਚ ਵੀ ਖੇਡ ਚੁੱਕੇ ਆ। ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਬੜਾ ਵਧੀਆ ਇੰਟਰਸਟਿੰਗ ਮੈਚ ਹੋਣ ਜਾ ਰਿਹਾ। ਤੇ ਇੱਥੋਂ ਦੀਆਂ ਜਿਹੜੀਆਂ ਆਰਗੇਨਾਈਜੇਸ਼ਨ, ਜਿਹੜੀਆਂ ਕਲੱਬਸ ਨੇ ਜਾਂ ਜਿਹੜੇ ਵੀ ਆਰਗੇਨਾਈਜ਼ ਕਰਦੇ ਨੇ ਇਹਨਾਂ ਟੂਰਨਾਮੈਂਟਾਂ ਨੂੰ ਜਾਂ ਜਿਹੜੇ ਸਪੋਂਸਰਸ ਕਰਦੇ ਆ, ਉਹ ਬੜੇ ਉਚੇਚੇ ਤੌਰ 'ਤੇ ਪ੍ਰਬੰਧ ਕਰਦੇ ਆ ਤੇ ਜਿਹੜਾ ਟੂਰਨਾਮੈਂਟ ਆ ਉਹ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਹੁੰਦਾ ਵਾ। ਤੇ ਪ੍ਰੈਕਟਿਸ ਕਰਦੇ ਹੋਏ ਪਲੇਅਰ ਤੇ ਮੈਚ ਜਿਹੜਾ ਫਾਈਨਲ ਮੈਚ ਆ ਉਹ ਜਲਦ ਚੰਦ ਮਿੰਟਾਂ ਸ਼ੁਰੂ ਹੋਣ ਵਾਲਾ ਤੇ ਤੁਹਾਨੂੰ ਮੈਚ ਦੀਆਂ ਝਾਕੀਆਂ ਵਿੱਚੋਂ ਦਿਖਾਵਾਂਗੇ। ਚਲੋ ਮਿਲਦੇ ਹਾਂ ਆਪਾਂ ਮੈਚ ਦੇ ਵਿੱਚ। ਲਓ ਵੀ ਜਿਹੜੇ ਵੇਟ ਲਿਫਟਿੰਗ ਦੇ ਮੁਕਾਬਲੇ ਚੱਲ ਰਹੇ, ਉਹਦੇ 'ਚ ਵੱਖ-ਵੱਖ ਦੇਸ਼ਾਂ ਦੇ ਵੱਖ-ਵੱਖ ਟੀਮਾਂ ਦੇ ਜਿਹੜੇ ਪਲੇਅਰਸ ਆ ਪਾਰਟੀਸਪੇਟ ਕਰ ਰਹੇ ਆ, ਵੇਟ ਵਧਾ ਦਿੰਦੇ ਆ। ਤੇ ਉਹ ਸਾਹਮਣੇ ਤੁਸੀਂ ਨੌਜਵਾਨ ਦੇਖ ਰਹੇ ਹੋ ਵੇਟ ਲਿਫਟਿੰਗ ਦਾ ਜਿਹੜਾ ਮੁਕਾਬਲੇ ਦੇ ਵਿੱਚ ਆਪਣਾ ਜ਼ੋਰ ਦਿਖਾ ਰਿਹਾ, ਪ੍ਰਦਰਸ਼ਨ ਦਿਖਾ ਰਿਹਾ। ਉਹ ਮੁੰਡੇ ਨੇ ਲਿਫਟ ਕਰਤਾ ਵੇਟ।
ਬਹੁਤ ਵਧੀਆ ਜੀ, ਗੁੱਡ ਲਿਫਟ। ਜਿਹੜੀ ਇਹ ਚੈਂਪੀਅਨਸ਼ਿਪ ਚੱਲ ਰਹੀ ਹੈ, Canadian senior national weight lifting championship ਆ ਤੇ ਇਹਦੇ 'ਚ ਵੱਖ-ਵੱਖ ਜਿਹੜੇ ਕਲੱਬਸ ਆ ਜਾਂ ਕਈ ਵੱਖ-ਵੱਖ ਦੇਸ਼ਾਂ ਤੋਂ ਵੀ ਜਿਹੜੇ ਪਲੇਅਰਸ ਪਹੁੰਚੇ ਹੋਏ ਆ, ਵੱਡੇ ਪੱਧਰ 'ਤੇ ਆ। ਹੋਰ ਪ੍ਰੋਵਿੰਸਾਂ ਤੋਂ ਜਿਵੇਂ BC, Ontario, ਇੱਦਾਂ ਇੱਦਾਂ ਵੱਖ-ਵੱਖ ਜਿਹੜੀਆਂ ਪ੍ਰੋਵਿੰਸਾਂ ਤੋਂ ਪਲੇਅਰ ਪਹੁੰਚੇ ਹੋਏ ਆ ਅਤੇ ਵੱਡੇ ਪੱਧਰ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਲਓ ਵੀ, ਟੂਰਨਾਮੈਂਟ ਦੀ ਲਗਭਗ ਸਾਰੀ ਸਮਾਪਤੀ ਹੋ ਚੁੱਕੀ ਆ ਅਤੇ ਜਿਹੜੀਆਂ ਸੀਪ ਦੀਆਂ ਟੀਮਾਂ ਸੀ, ਉਹ ਵੀ ਜਿਹੜੀਆਂ ਫਸਟ ਆਈਆਂ, ਉਹਨਾਂ ਨੂੰ ਜਿਹੜੇ ਇਨਾਮ ਵਾਜਬ ਦਿੱਤੇ ਜਾ ਰਹੇ ਆ ਅਤੇ ਸਾਰੇ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕੀਤਾ ਜਾ ਰਿਹਾ ਜਿਹੜੇ ਪਹਿਲੇ ਨੰਬਰ 'ਤੇ ਆਏ ਆ। ਅਤੇ ਸਾਰੇ ਟੂਰਨਾਮੈਂਟ ਬੜਾ ਵਧੀਆ ਸੀ, ਬੜਾ ਵਧੀਆ ਰਿਹਾ ਅਤੇ ਇਸੇ ਨਾਲ ਹੀ ਸਮਾਪਤੀ ਹੋ ਚੁੱਕੀ ਹੈ ਟੂਰਨਾਮੈਂਟ ਦੀ। ਅਤੇ ਆਪਾਂ ਵੀ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਇਸੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੱਧ ਤੋਂ ਵੱਧ ਵਲੋਗ ਨੂੰ ਕਰ ਦਿਓ ਸ਼ੇਅਰ। ਇਸੇ ਤਰ੍ਹਾਂ ਦੀਆਂ ਐਕਟੀਵਿਟੀਜ਼ Canada ਦੀਆਂ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਅਲਵਿਦਾ, ਨਮਸਤੇ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ, ਇੱਧਰ ਤੁਸੀਂ ਦੇਖ ਸਕਦੇ ਹੋ, ਆਨੰਦ ਮਾਣ ਸਕਦੇ ਹੋ। ਜਿਹੜੇ ਅੰਕਲ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਆ ਵੀ ਜਿਹੜੇ ਤਾਸ਼ ਦੇ ਟੂਰਨਾਮੈਂਟ ਹੋ ਰਹੇ ਆ ਸੀਪ ਦੇ, ਉਹ ਵੀ ਪੰਜਾਬੀਆਂ ਨੇ ਫੁੱਲ ਜਿਹੜੀਆਂ ਰੌਣਕਾਂ ਲਾਈਆਂ ਹੋਈਆਂ ਅਤੇ ਪੂਰੇ ਜਿਹੜੇ ਆਨੰਦ ਆ ਪੰਜਾਬੀ ਮਾਣਦੇ ਹੋਏ ਆ, ਪੂਰੀ ਚੀਕ ਉੱਠਦੀ ਆ। ਦਰਸ਼ਕ ਆ ਜਿਹੜੇ ਆਨੰਦ ਮਾਣ ਰਹੇ ਆ ਪੂਰੇ। ਡਾਕਟਰ ਸਾਹਿਬ, ਕੀ ਕਹੋਗੇ ਟੂਰਨਾਮੈਂਟ ਬਾਰੇ?
ਟੂਰਨਾਮੈਂਟ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਤੇ ਇਹਦੇ ਵਿੱਚ ਬਹੁਤ ਤਗੜੀਆਂ ਟੀਮਾਂ ਆਈਆਂ, BC ਤੋਂ ਵੀ ਆਈਆਂ ਨੇ ਤੇ ਆਪਣਾ ਬਰਨਾਲੇ ਤੋਂ ਵੀ ਆਈਆਂ ਨੇ, Punjab ਤੋਂ ਟੀਮਾਂ ਬਹੁਤ ਆਈਆਂ ਨੇ, ਬਹੁਤ ਹੀ ਰੰਗ ਬੰਨਿਆ ਹੋਇਆ।
ਹਾਂਜੀ, Punjab ਤੋਂ ਵੀ ਆਈਆਂ। ਸਹੀ ਹੈ, ਸਹੀ ਹੈ ਜੀ। ਹਾਂ, ਠੀਕ ਹੈ ਜੀ।
ਮਾਸਟਰ ਇੱਧਰ ਕੀ ਦੇਖਿਆ?
ਲਓ ਜੀ, ਆਪਣੇ ਡਾਕਟਰ ਸਾਹਿਬ ਸੀ ਤੇ ਪੂਰਾ ਜਿਹੜਾ ਆਨੰਦ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਪੰਜਾਬੀ, ਦੇਖੋ ਇੱਧਰ। ਲਓ ਜੀ, ਇੱਥੇ ਹੁਣ ਆਪਣਾ ਰੱਸਾਕਸੀ ਦਾ ਜਿਹੜਾ ਫਾਈਨਲ ਮੈਚ ਆ ਉਹ ਹੋਣ ਜਾ ਰਿਹਾ ਦੋ ਟੀਮਾਂ ਦੇ ਵਿਚਕਾਰ ਤੇ ਰੈਫਰੀ ਵੱਲੋਂ ਸੀਟੀ ਵੱਜ ਚੁੱਕੀ ਆ।
ਦਰਸ਼ਕ ਆਨੰਦ ਮਾਣਦੇ ਹੋਏ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਪੰਜਾਬੀਆਂ ਦੀਆਂ ਟੌਰਾਂ। ਦੇਖਿਓ ਕਿੰਨਾ ਚੀਕ ਉੱਠੂਗੀ। ਸਾਹਮਣੇ ਲਾਈਵ ਟੈਲੀਕਾਸਟ ਵੀ ਚੈਨਲ ਤੇ ਚੱਲ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਤੇ ਪੂਰੇ ਰੌਣਕਾਂ। ਲਓ ਜੀ, ਬਿਲਕੁਲ ਤਿਆਰੀਆਂ, ਰੱਸਾ ਚੁੱਕਿਆ ਗਿਆ ਏ। ਫਾਈਨਲ ਮੈਚ, ਬਿਲਕੁਲ ਪੰਜਾਬ ਵਾਂਗੂ ਰੌਣਕਾਂ। ਫਾਈਨਲ ਮੈਚ ਤਿਆਰ ਬਰ ਤਿਆਰ, ਰੈਫਰੀ ਦੀ ਵਿਸਲ ਦਾ ਇੰਤਜ਼ਾਰ ਹੋ ਰਿਹਾ ਏ। ਦੋਨੇ ਟੀਮਾਂ ਤਿਆਰ ਬਰ ਤਿਆਰ ਆ। ਸਾਡੇ ਵਿਰਸੇ ਦਾ, ਸਾਡੇ ਸੱਭਿਆਚਾਰ ਦਾ ਇਹ ਗੇਮਾਂ ਹਿੱਸਾ ਏ, ਜਿਨ੍ਹਾਂ ਨੂੰ ਪੰਜਾਬੀਆਂ ਨੇ ਵਿਦੇਸ਼ਾਂ 'ਚ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਸਾਡੀ ਬਹੁਤ ਪੁਰਾਤਨ ਗੇਮ ਆ ਜਿਹੜੀ ਰੱਸਾਕੱਸੀ ਦੀ ਆ, ਪੰਜਾਬ ਦੇ ਵਿੱਚ ਬਹੁਤ ਪ੍ਰਚਲਿਤ ਹੁੰਦੀ ਆ ਟੂਰਨਾਮੈਂਟਾਂ 'ਤੇ, ਤੇ ਇੱਥੇ ਵੀ ਜਿਹੜਾ ਪੰਜਾਬੀਆਂ ਨੇ ਇਹਨੂੰ ਬਰਕਰਾਰ ਰੱਖਿਆ ਏ। ਤੇ ਤੁਸੀਂ ਦੇਖ ਸਕਦੇ ਹੋ ਗੋਰੇ ਵੀ ਆਨੰਦ ਮਾਣ ਰਹੇ ਆ ਕਿ ਕਿੱਦਾਂ ਕਿੱਦਾਂ ਦੀਆਂ ਸਾਡੀਆਂ ਗੇਮਾਂ ਜ਼ੋਰ ਅਜ਼ਮਾਇਸ਼। ਬਾਲਕੋਨੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦਰਸ਼ਕ ਆਨੰਦ ਮਾਣ ਰਹੇ ਆ ਤੇ ਰੈਫਰੀ ਦੀ ਜਿਹੜੀ ਵਿਸਲ ਆ ਉਹ ਵੱਜ ਚੁੱਕੀ ਆ। ਮੈਚ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਆ। ਦੇਖੋ ਚੀਕਾਂ। ਲਓ ਜੀ, ਪੂਰਾ ਆਨੰਦਮਈ ਤੇ ਫਾਈਨਲ ਮੈਚ ਦੇਖਦੇ ਆ ਕਿਹੜੀ ਟੀਮ ਵਿਨ ਕਰਦੀ ਆ। ਰੈਫਰੀ ਦੀ ਆਖਰੀ ਵਿਸਲ ਦਾ ਇੰਤਜ਼ਾਰ। ਲਓ ਜੀ, ਫਾਈਨਲ ਕਾਲ ਦਾ ਇੰਤਜ਼ਾਰ ਆ।
ਫਾਈਨਲ ਕਾਲ ਦਾ ਇੰਤਜ਼ਾਰ ਰੈਫਰੀ ਦਾ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਮੈਚ ਆ ਸਟਾਰਟ ਹੋ ਜਾਏਗਾ। ਤੇ ਜ਼ੋਰ ਇਸ ਗੇਮ ਦੇ ਵਿੱਚ ਜ਼ੋਰ ਦੀ ਬਹੁਤ ਜ਼ਿਆਦਾ ਲੋੜ ਆ ਤੇ ਤੁਸੀਂ ਦੇਖ ਸਕਦੇ ਹੋ ਪੰਜਾਬੀਆਂ ਦੇ ਸਰੀਰ ਮਿਹਨਤਾਂ ਦੱਸ ਰਹੀਆਂ। ਤੁਸੀਂ ਗੈਸ ਕਰੋ ਉਹਨਾਂ ਚਾਰ ਮੈਚ ਤੋਂ ਪਹਿਲਾਂ ਪਹਿਲਾਂ ਕਿ ਕਿਹੜੀ ਟੀਮ ਵਿਨ ਕਰੂਗੀ। ਮੇਰਾ ਤਾਂ ਗੈਸ ਆ ਕਿ ਜਿਹੜੀ ਟੀਮ ਨੂੰ ਆਪਾਂ ਸ਼ੂਟ ਆਊਟ ਕਰ ਰਹੇ, ਇੱਧਰਲੇ ਪਾਸਿਓਂ ਉਹ ਨੀਲੀ ਪੱਗ ਵਾਲੇ ਅੰਕਲ ਜਿੱਧਰ ਲੱਗੇ ਆ, ਕਾਫੀ ਯੰਗ ਤੇ ਹੱਟੇ ਕੱਟੇ ਨੌਜਵਾਨ ਉਸ ਟੀਮ 'ਚ, ਮੇਰੇ ਅਕੋਰਡਿੰਗ ਤਾਂ ਉਹ ਜਿੱਤਣੀ ਚਾਹੀਦੀ ਆ। ਤੇ ਇੱਧਰਲੀ ਟੀਮ 'ਚ ਵੀ ਮੁੰਡੇ ਸਾਰੇ ਯੰਗ ਆ। ਬਾਕੀ ਆਪਾਂ ਦੇਖਦੇ ਹਾਂ। ਤੇ ਰੈਫਰੀ ਫਾਈਨਲ ਕਾਲ ਲਈ ਮਿਡਲ 'ਚ ਆ ਚੁੱਕੇ ਆ ਤੇ ਹਾਲੇ ਫਾਈਨਲ ਕਾਲ ਦਾ ਇੰਤਜ਼ਾਰ, ਫਾਈਨਲ ਕਾਲ ਦਾ ਇੰਤਜ਼ਾਰ। ਪੂਰਾ ਜ਼ੋਰ ਪਹਿਲਾਂ ਹੀ ਲੱਗ ਚੁੱਕਿਆ ਮੈਚ ਤੋਂ ਪਹਿਲਾਂ। ਲਓ ਜੀ, ਫਾਈਨਲ ਮੈਚ ਦੀ ਜਿਹੜੀ ਟਾਈ ਆ ਪੈ ਚੁੱਕੀ ਆ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਉਹ ਟੀਮ ਜਿੱਤੂਗੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਉਹ ਟੀਮ ਜਿੱਤੂਗੀ। ਬਹੁਤ ਤਕੜੇ ਚੋਬਰ ਆ, ਦੇਖਦੇ ਕੀ ਬਣਦਾ। ਜ਼ੋਰ ਇੱਧਰ ਵੀ ਪੂਰਾ ਹੀ ਲੱਗਿਆ ਵਾ, ਪਰ ਉੱਧਰ ਦੇਖੋ ਕੀ ਬਣਦਾ। ਬੜਾ ਇੰਟਰਸਟਿੰਗ ਮੈਚ ਆ, ਬੜਾ ਇੰਟਰਸਟਿੰਗ ਮੈਚ ਆ, ਬੜਾ ਇੰਟਰਸਟਿੰਗ ਮੈਚ ਆ, ਬੜਾ ਇੰਟਰਸਟਿੰਗ ਮੈਚ ਆ, ਬੜਾ ਇੰਟਰਸਟਿੰਗ ਮੈਚ ਆ। ਲਓ ਵੀ ਮੇਰਿਓ, ਇੱਧਰਲੀ ਟੀਮ ਜਿੱਤ ਗਈ। ਇੱਕ ਵਾਰੀ ਤਾਂ ਜਿਹੜੇ ਉਹ ਮੁੰਡੇ ਲੈ ਗਏ ਸੀ ਧੂਕੇ, ਪਰ ਜਿਹੜੀ ਲੈਫਟ ਸਾਈਡ ਤੇ ਟੀਮ ਸੀ ਉਹ ਜਿੱਤ ਚੁੱਕੀ ਆ। ਵਧਾਈ ਦੇ ਪਾਤਰ ਆ। ਮਿਲਦੇ ਹਾਂ ਆਪਾਂ ਜੇ ਕਿਸੇ ਪਲੇਅਰ ਨਾਲ ਗੱਲ ਹੋ ਪਰ ਕਿਹੜਾ ਪਿੰਡ ਸੀ, ਕਿੱਥੋਂ ਦੇ ਚੋਬਰ ਸੀ, ਕਿਹੜਾ ਨੌਜਵਾਨ ਸੀ, ਕੀ ਫੈਡਰੇਸ਼ਨ ਦਾ ਨਾਂ ਸੀ, ਮਿਲਦੇ ਹਾਂ, ਦੇਖਦੇ। ਲਓ ਵੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਆ ਜਿਹੜਾ ਮੈਚ ਆ ਲਾਇਨਸ Canada ਦਾ ਤੇ ਵਾਰੀਅਰਸ Canada ਦਾ ਸ਼ੁਰੂ ਹੋ ਚੁੱਕਿਆ ਵਾ। ਤੇ ਦੋਨੇ ਟੀਮਾਂ ਦੇ ਜਿਹੜੇ ਫੈਨਸ ਆ ਉਹ ਬਹੁਤ ਯਾਨੀ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਆ ਤੇ ਇਸ ਲਈ ਜਿਹੜੀਆਂ ਪੂਰਾ ਯਾਨੀ ਕਿ ਦਰਸ਼ਕ ਚੀਕਾਂ ਦੇ ਨਾਲ ਹੌਸਲਾ ਅਫਜ਼ਾਈ ਕਰਦੇ ਹੋਏ ਪਲੇਅਰਸ ਦਾ। ਤੇ ਕਿਉਂਕਿ ਮੈਚ ਜਿਹੜਾ ਫਾਈਨਲ ਮੈਚ ਆ ਤੇ ਹਜੇ ਜਿਹੜਾ ਪਹਿਲਾ ਰਾਊਂਡ ਆ, ਦੋ ਰਾਊਂਡ ਹੋਣਗੇ, ਦੋ ਰਾਊਂਡਸ ਦਾ ਮੈਚ ਹੁੰਦਾ ਵਾ।
ਹਾਕੀ ਦਾ ਸਾਰਾ ਮੈਚ ਜਿਹੜਾ ਉਹ ਡਿਫੈਂਸ 'ਤੇ ਅਤੇ ਅਟੈਕਰ 'ਤੇ ਹੁੰਦਾ ਵਾ। ਦੋਨੇ ਪਲੇਅਰ ਬੜੇ ਮਜ਼ਬੂਤ ਚਾਹੀਦੇ ਦੋਨੇ ਟੀਮਾਂ ਨੂੰ। ਦੋਨੇ ਟੀਮਾਂ ਬੜੀਆਂ ਜਿਹੜੀਆਂ ਤਕੜੀਆਂ ਟੀਮਾਂ ਹਾਕੀ ਦੀਆਂ। ਮਾਣੋ ਮੈਚ ਦਾ ਆਨੰਦ। ਇੱਥੇ ਥੱਲੇ ਜਿਹੜਾ ਤੁਸੀਂ ਦੇਖ ਸਕਦੇ ਹੋ, ਉੱਪਰ ਤੋਂ ਹੀ ਦਿਖਾਵਾਂਗੇ, ਇੱਥੋਂ ਦੇ MP ਸਾਹਿਬਾਨ ਜਿਹੜੇ ਲਿਬਰਲ ਪਾਰਟੀ ਵੱਲੋਂ ਹੁਣੇ ਹੁਣੇ ਇਲੈਕਸ਼ਨਾਂ ਦੇ ਵਿੱਚ ਜਿੱਤੇ ਆ। ਇਹ ਆਪਣੇ ਮੋਗੇ ਦੇ ਆ ਅਤੇ ਬੜਾ ਵੱਡਾ ਮਾਣ ਆ ਮੋਗੇ ਦਾ Canada ਦੇ ਵਿੱਚ, ਮਾਣ ਪੰਜਾਬੀਆਂ ਦਾ, ਅਤੇ ਉਹ ਉਹਨਾਂ ਦਾ ਜਿਹੜਾ ਉਹਦੇ ਨਾਲ ਇਨਾਮ ਵੰਡ ਸਮਾਰੋਹ ਹੋ ਰਿਹਾ ਵਾ। ਰੱਸਾ ਕਸੀ ਦੀ ਟੀਮ ਜਿਹੜੀ ਪਹਿਲੇ ਨੰਬਰ 'ਤੇ ਆਈ ਹੈ, MP ਸਾਹਿਬਾਨ ਉਹਨਾਂ ਨੂੰ ਜਿਹੜਾ ਉਹਨਾਂ ਦਾ ਇਨਾਮ ਆ ਸ਼ੀਲਡ ਦੇ ਨਾਲ ਅਤੇ ਉਹਨਾਂ ਦੇ ਪ੍ਰਾਈਜ਼ ਆ ਜਿਹੜਾ ਉਹਦੇ ਨਾਲ ਉਹਨੂੰ ਸਨਮਾਨਿਤ ਕਰ ਰਹੇ ਆ। ਅਤੇ ਇੱਧਰ ਆਪਾਂ ਮੈਚ ਦਾ ਆਨੰਦ ਨਾਲ ਦੀ ਨਾਲ ਦਰਸ਼ਕ ਜਿਹੜਾ ਮੈਚ ਦਾ ਆਨੰਦ ਮਾਣ ਰਹੇ ਆ। ਬਾਲਕੋਨੀਆਂ ਦੇ ਵਿੱਚ ਵੀ ਦਰਸ਼ਕ ਪੂਰੇ ਆਨੰਦ ਮਾਣ ਰਹੇ ਆ। ਹਾਕੀ ਦੇ ਮੈਚ ਦੇ ਵਿੱਚ ਤੁਸੀਂ ਦੇਖ ਰਹੇ ਹੋ ਅੱਧ 'ਚ ਪਹੁੰਚ ਚੁੱਕਿਆ ਮੈਚ, ਸਾਹਮਣੇ ਪਲਾਂਟੀ ਕਾਰਨਰ, ਗੋਲ। ਬੜੇ ਰੌਚਕ ਮੁਕਾਬਲੇ ਆ ਤੇ ਪਹਿਲਾ ਰਾਊਂਡ ਜਿਹੜਾ ਸਮਾਪਤ ਹੋ ਚੁੱਕਿਆ ਤੇ ਆਪਣੇ ਸਕਰੀਨ ਬੋਰਡ 'ਤੇ ਆਪਾਂ ਨਿਗਾਹ ਮਾਰਦੇ ਹਾਂ ਵੀ ਜਿਹੜੇ BC ਦੀ ਟੀਮ ਆ ਉਹਦੇ 4 ਸਕੋਰ ਆ ਤੇ ਜਿਹੜੀ ਅਲਬਰਟਾ ਦੀ ਟੀਮ ਆ ਵਾਰੀਅਰਸ ਉਹਦਾ 0। ਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਲਓ ਵੀ ਦੂਜਾ ਰਾਊਂਡ ਆ ਜਿਹੜਾ ਸ਼ੁਰੂ ਹੋ ਚੁੱਕਿਆ। 18 ਮਿੰਟ ਦਾ ਮੈਚ ਜਿਹੜਾ ਬਾਕੀ ਆ। BC ਦੀ ਟੀਮ ਨੂੰ ਜਿਹੜਾ ਪਲਾਂਟੀ ਕਾਰਨਰ ਜਿਹੜਾ ਮਿਲ ਚੁੱਕਿਆ ਵਾ। ਦੋਨੇ ਅੰਪਾਇਰ ਜਿਹੜੇ ਉਹ ਆਪਸੀ ਡਿਸਕਸ ਕਰਦੇ ਹੋਏ ਆ ਕਿ ਫੈਸਲਾ ਗਲਤ ਆ ਜਾਂ ਸਹੀ ਆ। ਦੇਖੋ ਕੀ ਫੈਸਲਾ ਆਉਂਦਾ। ਤੇ ਜਿਹੜਾ ਪਲਾਂਟੀ ਕਾਰਨਰ ਆ ਉਹ ਦੇ ਦਿੱਤਾ ਗਿਆ ਵਾ। ਲਾਇਨ ਤੇ ਵਾਰੀਅਰਸ।
ਵਿਦ ਗੋਲਕੀਪਰ 5 ਪਲੇਅਰ ਜਿਹੜੇ ਡਿਫੈਂਸ ਕਰਨਗੇ ਤੇ ਵਿਦ ਹਿੱਟਰ 3 ਜਿਹੜੇ ਪਲੇਅਰ ਆ ਉਹ ਅਟੈਕ ਕਰਨਗੇ। ਦੇਖਦੇ ਹਾਂ ਵੀ ਗੋਲ ਹੁੰਦਾ ਜਾਂ ਨਹੀਂ। ਹਿੱਟ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਉਹਨਾਂ ਨੇ ਗੋਲ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਏ ਆ। 4-0 ਦੇ ਨਾਲ ਸ਼ਾਨਦਾਰ ਮੁਕਾਬਲਾ ਤੇ ਦਰਸ਼ਕ ਬਾਲਕੋਨੀਆਂ 'ਚ ਥੱਲੇ ਚੇਅਰਸ 'ਤੇ ਆਨੰਦ ਮਾਣਦੇ ਹੋਏ। ਮੈਚ ਦਾ ਜਿਹੜਾ ਪਹਿਲਾ ਰਾਊਂਡ ਆ ਉਹ ਲਗਭਗ BC ਦੀ ਟੀਮ ਜਿੱਤ ਚੁੱਕੀ ਆ ਤੇ ਟੂਰਨਾਮੈਂਟ ਵੀ, ਕਿਉਂਕਿ ਬਹੁਤ ਮੁਸ਼ਕਲ ਆ ਇੱਥੋਂ ਜਿਹੜੀ ਅਲਬਰਟਾ ਦੀ ਟੀਮ ਆ ਉਹਦੇ ਲਈ ਮੈਚ ਨੂੰ ਆਪਦੇ ਹਿੱਸੇ 'ਚ ਕਰਨਾ, ਕਿਉਂਕਿ 4-0 ਦੇ ਨਾਲ ਅਜੇ ਤੱਕ ਖਾਤਾ ਵੀ ਨਹੀਂ ਖੋਲ੍ਹਿਆ ਅਲਬਰਟਾ ਦੀ ਟੀਮ ਨੇ। ਸਾਰੇ ਗੁਰਸਿੱਖ ਮੁੰਡੇ BC ਦੀ ਟੀਮ 'ਚ ਤੇ ਪਲਾਂਟੀ ਕਾਰਨਰ ਉੱਧਰੋਂ BC ਦੀ ਟੀਮ ਨੂੰ। ਦੇਖੋ ਗੋਲ, 5 ਗੋਲ, ਲਗਭਗ ਜਿਹੜਾ ਨਤੀਜਾ ਉਹ ਤੈਅ ਹੋ ਚੁੱਕਿਆ ਵਾ। BC ਦੀ ਟੀਮ ਇਹ ਮੈਚ ਜਿਹੜਾ ਜਿੱਤ ਚੁੱਕੀ ਆ, ਪਰ ਦਰਸ਼ਕਾਂ ਨੂੰ ਜ਼ਿਆਦਾ ਆਨੰਦ ਨਹੀਂ ਆਉਣਾ ਕਿਉਂਕਿ ਮੈਚ ਥੋੜ੍ਹਾ ਜਿਹਾ ਫਸਵਾਂ ਹੋਵੇ ਤਾਂ ਜਿਹੜਾ ਆਨੰਦ ਆਉਂਦਾ ਵਾ ਮੈਚ ਦੇ ਵਿੱਚ। ਦਰਸ਼ਕ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਇੱਧਰ ਜਿਹੜੇ ਸੀਫ ਦੇ ਮੁਕਾਬਲੇ ਆ ਉਹ ਵੀ ਚੱਲ ਰਹੇ ਆ। ਪੂਰੇ ਪੰਜਾਬ ਵਾਂਗੂ ਰੌਣਕਾਂ ਅਲਬਰਟਾ ਦੇ Calgary ਸ਼ਹਿਰ ਦੇ ਵਿੱਚ। ਬੜੇ ਸੋਹਣੇ ਟੂਰਨਾਮੈਂਟ ਜਿਹੜੇ ਚੱਲ ਰਹੇ ਆ, ਹਾਕੀ ਦੇ, ਵੇਟ ਲਿਫਟਿੰਗ ਦੇ, ਸੀਫ ਦੇ ਅਤੇ ਰੱਸਾਕੱਸੀ ਦੇ ਜਿਹੜੇ ਮੁਕਾਬਲੇ ਸੀ। ਇੱਕ ਵਾਰ ਫਿਰ ਤੋਂ ਪਲਾਂਟੀ ਸ਼ੂਟ ਦੀ ਕੌਰ ਦੇ ਗੋਲ ਦੀ ਕੋਸ਼ਿਸ਼, ਬਟ ਬਹੁਤ ਸੋਹਣੇ ਤਰੀਕੇ ਦੇ ਨਾਲ ਗੋਲ ਨੂੰ ਰੋਕਿਆ। ਲਓ ਜੀ, ਪੂਰੇ ਤਕੜੇ ਪ੍ਰਬੰਧ ਆ ਪੰਜਾਬ ਵਾਂਗੂ, ਤੁਸੀਂ ਦੇਖ ਸਕਦੇ ਹੋ ਲੰਗਰ ਦੇ ਪੂਰੇ ਤਕੜੇ ਪ੍ਰਬੰਧ ਆ। ਹਾਂ ਗਗਨ, ਇਹ ਲੰਗਰ ਕਿੱਥੋਂ ਆਇਆ?
ਗੁਰੂ ਘਰ ਵਾਲਿਆਂ ਲਾਇਆ ਆਪਣੇ। ਇਹ ਜੀ ਆਪਣੇ ਇੱਥੇ ਟੂਰਨਾਮੈਂਟ ਹੋ ਰਿਹਾ ਜੈਨਸਨ ਸੈਂਟਰ 'ਚ ਸਾਰੀਆਂ ਗੇਮਾਂ ਦਾ, ਤੇ ਆਪਣਾ ਉਹਨਾਂ ਨੇ ਲੰਗਰ ਲਾਇਆ ਜੀ ਲੋਕਾਂ ਲਈ।
ਹਾਂਜੀ, ਓਕੇ,
ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜੀ ਇਹ ਆਪਣਾ।
ਠੀਕ ਹੈ, ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ। ਆ ਤੁਸੀਂ ਦੇਖ ਸਕਦੇ ਹੋ ਤੇ ਸੰਗਤਾਂ ਲੰਗਰ ਛਕਦੀਆਂ, ਪੂਰੀਆਂ ਰੌਣਕਾਂ ਪੰਜਾਬੀਆਂ ਦੀਆਂ। ਇੱਧਰ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜੇ ਆਪਣੇ ਦਰਸ਼ਕ ਆ ਉਹ ਮੈਚਾਂ ਦੇ ਆਨੰਦ ਮਾਣਦੇ ਹੋਏ ਤੇ ਨਾਲ ਦੀ ਨਾਲ ਪ੍ਰਸ਼ਾਦਾ ਜਿਹੜਾ ਚੱਲ ਰਿਹਾ ਵਾ, ਪੂਰੀਆਂ ਚੜ੍ਹਾਈਆਂ ਪੰਜਾਬੀਆਂ ਦੀਆਂ। ਲਓ ਵੀ BC ਦੀ ਟੀਮ ਨੂੰ ਜਿਹੜਾ ਸਨਮਾਨਿਤ ਕਰ ਦਿੱਤਾ ਗਿਆ।
ਫਾਈਨਲ ਟੂਰਨਾਮੈਂਟ ਜਿਹੜਾ ਹਾਕੀ ਦਾ ਸੀ, ਫਾਈਨਲ ਮੈਚ ਉਹ ਜਿੱਤ ਗਏ। ਸਾਰੇ ਖੁਸ਼ੀ ਮਨਾਉਂਦੇ ਆ, ਕੋਚ ਸਾਹਿਬਾਨ ਤੇ ਖਿਡਾਰੀ।